ਸੱਚ ਸੰਗੀਤ ਜੀ ਨੂੰ ਆਪ ਵਰ ਭਾਗੀਓ ਬਹੁਤ ਹੀ ਵੱਡੇ ਭਾਗਾ ਵਾਲੇ ਨੂੰ ਜੋਰ ਜਾਨਾ ਨਿਤਨੇ ਮਨਸਾਰ ਸਭਾ ਅਮਰਦ ਦੇਲੇ ਦੀ ਸੰਭਾਲ ਕਰਦੇ ਹੂੰ ਗੁਰਬਾਣੀ ਵੜਦੇ ਹੂੰ ਗੁਰਬਾਣੀ ਸਰਬਨ ਕਰਦੇ ਹੂੰ ਕਥਾ ਵਿਚਾਰ ਸਰਬਨ ਕਰਦੇ ਹੂੰ ਸਾਹਿਬ ਜੀ ਦੇ ਬਾਣ ਏ ਵੱਡੇ ਭਾਗ ਨੇ ਵੱਡੇ ਭਾਗ ਭੇਟੇ ਗੁਰਦੀਵਾ ਇਹਦਾ ਭਾਵ ਹੈ ਵੀ ਜਿਹਦੇ ਬਹੁਤ ਚੰਗੇ ਕੰਮ ਕੀਤੇ ਉਹਦਾ ਚੰਗਾ ਕਰਮ ਬਣਿਆ ਉਹਦਾ ਚੰਗਾ ਭਾਗ ਬਣਿਆ ਚੰਗੀ ਤਕਦੀਰ ਮੱਥੇ ਦਾ ਚੰਗਾ ਲੇਖ ਲਿਖ ਆ ਗਿਆ ਭੇਟੇ ਗੁਰਦੀਵੈ ਦੇਵੀ ਗੁਰ ਸੋਗਵੰਤ ਚੰਗੇ ਗੁਰੂ ਦੀ ਮੱਤ ਕਾਰਨ ਕਰਦੇ ਹਾਉ ਉਸ ਪ੍ਰੀਤ ਪੂਰਮੇਸ਼ਰ ਵਾਹਿਗੁਰੂ ਅਗਾ ਬੋਧੀ ਵਿੜਿਆਈ ਉਹਦੀ ਮਹਿਮਾ ਉਹਦੇ ਘਰ ਦੀ ਉਸ ਤੋਂ ਦੋਦੇ ਕਰਦੀ ਸੁਣਾਗਾ ਉਹਦੇ ਘਰ ਦੇ ਗੁਣਾ ਨੂੰ ਸਰਵਨ ਕਰੀਏ ਉਸ ਹਾਉ ਕੋਈ ਵੀ ਦਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ ਦਸ ਮੇਸ਼ ਪਿਤਾ ਦਾ ਬਖਸ਼ਾ ਹੋਇਆ ਨਾਰਾ ਕਰਦੋ ਬਲੰਦ ਕਰਕੇ ਬੁਲਾਓ ਫਤੇ ਆਖੋ ਵਾਹਿ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਵਾਤੇ ਸ਼ਦਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸ਼ਦਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਧਰਮ ਖੰਡ ਗਏ ਹੋ ਧਰਮ ਗਿਆਨ ਖੰਡ ਗਏ ਹੋ ਕਰਮ ਪਹਿਲੀ ਬਾਣੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪਹਿਲੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਤੇ ਜਪਜੀ ਸਾਹਿਬ ਉਹਦੀ ਵਿਚਾਰ ਲੜੀ ਵਾਰ ਕਥਾਪੀ ਜੀ ਸਰਬਨ ਕਰਦੇ ਆਦੇ ਆਪਣੀਆਂ ਮਨ ਮਿਰਤੀਆਂ ਨੂੰ ਆਕਾਗਰ ਕਰਨ ਵਾਸਤੇ ਧਿਆਨ ਨੂੰ ਜੋੜਨ ਵਾਸਤੇ ਕੋਈ ਵੀ ਰਸਨਾ ਵਾਜੀ ਨਹੀਂ ਰਹਿਣੀ ਚਾਹੀਦੀ ਇੱਕ ਵੀ ਨਾ ਗੱਜ ਕੇ ਆਖੋ ਸਦਮਾ ਸ੍ਰੀ ਵਾ ਧਰਮ ਖੰਡ ਕਾਹੇ ਹੋ ਧਰਮ ਹੁਣ ਜਿਹੜੀ ਸੁਰਤੀ ਆ ਨਾ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਧਰਮ ਖੰਡ ਦੇ ਵਿੱਚ ਜਾਂਦੀ ਹੁਣ ਧਰਮ ਖੰਡ ਦਾ ਕੀ ਅਗਿਆ ਧਰਮ ਖੰਡ ਦੇ ਵਿੱਚ ਜਦੋਂ ਬੰਦਾ ਉਤਰਦਾ ਓਦੋਂ ਮਨੁੱਖ ਦੇ ਅੰਦਰ ਦਇਆ ਪੈਦਾ ਹੁੰਦੀ ਹੈ ਜਿਵੇਂ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਦਾਸ ਲਖਦਾ ਕੱਠ ਗੁਰਬਾਣੀ ਵਿਚਾਰਾ ਤੇ ਆਖਦੀਆਂ ਵਿਚਾਰਾ ਹੁੰਦੀਆਂ ਨੇ ਆਬ ਸਤਿਗੁਰੂ ਜੀ ਸਾਖ ਦੇ ਉੱਤੇ ਬੈਠ ਕੇ ਗੁਰਬਾਣੀ ਵਿਚਾਰਾ ਅਭਿਆਸ ਨਹੀਂਆ ਵਿਚਾਰਾ ਕਰਦੇ ਕਰਦੇ ਤੇ ਸਤਿਗੁਰੂ ਜੀ ਬੇਰਸ ਵਿੱਚ ਹੋ ਕੇ ਖੜੇ ਹੋ ਕੇ ਮਿਆਣ ਦੇ ਵਿੱਚੋਂ ਤਲਵਾ ਤੂਗੇ ਸੰਗਤਾਂ ਨੂੰ ਪੁੱਛਦੇ ਨੇ ਕਿ ਗੁਰੂ ਨਾਨਕ ਦੇਵਾ ਕੋਈ ਸੱਤ ਹੈ ਜਿਨ ਬ੍ਰਹਿਮ ਕੀ ਉਹ ਤਿੰਨ ਹੀ ਪ੍ਰਾਪਾਇਓ ਜਿਨ੍ਹਾਂ ਨੇ ਸੱਚਾ ਪ੍ਰੇਮ ਕੀਤਾ ਸੱਚੀ ਆਸ ਕੀ ਕੀਤੀ ਹੈ ਕੋਈ ਹੈ ਗੁਰੂ ਦਾ ਪਿਆਰਾ ਜੋ ਤੋ ਪ੍ਰੇਮ ਖੇਲਣ ਕਾ ਚਾਉ ਸਿਰ ਤਰ ਤਲੀ ਗਲੀ ਮੇਰੀ ਆਉ ਵੀ ਤਮਾਰਗ ਪੈਰ ਛਿੰਜੈ ਸਰ ਦੀਜੈ ਕਾਣ ਨੈ ਇਲਾ ਮਰਨ ਕਬੂਲ ਜੀਵਨ ਕੀ ਛੜ ਆਸ ਹੋ ਸਭਨਾ ਕੀ ਰੇਨ ਕਾ ਤੋ ਆਓ ਹਮਾਰੇ ਪਾਸ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਕੂਲ ਦੇ ਵਿੱਚੋਂ ਸਭ ਤੋਂ ਪਹਿਲਾ ਭਾਈ ਲਹਿਣਾ ਨੰਦਿਆਸੀ ਜੀ ਧਿਆਨ ਦੇਣਾ ਤੇ ਜਦੋਂ ਗੁਰੂ ਸਾਹਿਬ ਜੀ ਨੇ ਸਿੱਖਾਂ ਦੇ ਪਰਖ ਕੀਤੀ ਦੇਓ ਸਟੇਬਲ ਤੇ ਪੰਜ ਪਿਆਰੇ ਨਿਕਰੇ ਸੀ ਭਾਈ ਦਇਆ ਸਿੰਘ ਭਾਈ ਧਰਮ ਸਿੰਘ ਭਾਈ ਲੋਭ ਸਿੰਘ ਭਾਈ ਸਹਿਬ ਸਿੰਘ ਤੇ ਭਾਈ ਹਰਮਨ ਸਿੰਘ ਇੱਥੇ ਸਤਿਗੁਰੂ ਜੀ ਕਹਿੰਦੇ ਧਰਮ ਖੰਡ ਗਏ ਹੋ ਧਰਮ ਕਿਉਂਕਿ ਸਭ ਤੋਂ ਪਹਿਲਾਂ ਦਇਆ ਜਨਮ ਲੈਂਦੀ ਹੈ ਤੇ ਜਦੋਂ ਬੰਦੇ ਦੇ ਅੰਦਰ ਧਰਮ ਆਉਂਦਾ ਹੈ ਸਭ ਤੋਂ ਪਹਿਲਾਂ ਧਰਮ ਬੰਦੇ ਦੇ ਅੰਦਰ ਦਇਆ ਦਾ ਜਨਮ ਹੁੰਦਾ ਹੈ ਕਿ ਆਪ ਕੋ ਸਤਨਾਮ ਸ੍ਰੀ ਜਦੋਂ ਮਨੁੱਖ ਦੇ ਅੰਦਰ ਦਇਆ ਦਾ ਜਨਮ ਹੁੰਦਾ ਤੇ ਸਤਿਗੁਰੂ ਜੀ ਅੱਗੇ ਕੀ ਕਹਿੰਦੇ ਨੇ ਗਿਆਨ ਖੰਡ ਗਏ ਆਪੋ ਕਰਮ ਫਿਰ ਗਿਆਨ ਖੰਡ ਦੇ ਵਿੱਚ ਜਾ ਕੇ ਗਿਆਨ ਕਰਮ ਦਾ ਖੰਡ ਦੀਆਂ ਗੱਲਾਂ ਕਰਦਾ ਗਿਆਨ ਵੀ ਇਹ ਗੱਲਾਂ ਕਰਦਾ ਕਿਉਂਕਿ ਪਹਿਲਾਂ ਤਾਂ ਹੂਲ ਕਬੂਲ ਹੋਣਾ ਸੀਗਾ ਤੇ ਜਦੋਂ ਵੀ ਦੀ ਬੁੱਧੀ ਕਾਮ ਕਰਨੇ ਵੀ ਗੁਰਮਤ ਨੂੰ ਧਾਰ ਲਿਆ ਗੁਰਬਾਣੀ ਨੂੰ ਪੜ ਲਿਆ ਇਤਿਹਾਸ ਨੂੰ ਪੜ ਲਿਆ ਸਾਧ ਸੰਗਤ ਵੀ ਚੱਲਾ ਗਿਆ ਹੁਣ ਉਸ ਪਰਮੇਸ਼ਰ ਵਾਹਿਗੁਰੂ ਅਗਾਉਂ ਬਹੁਤੇ ਗੁਣ ਵੀ ਗਾਉਂਦਾ ਓਰੀਆਂ ਵਡਿਆਈਆਂ ਵੀ ਕਰਦਾ ਤੇ ਤੇ ਉਹਦੇ ਘਰ ਦੀਆਂ ਗੱਲਾਂ ਵੀ ਕਰਦਾ ਸਲੰਘਾ ਵੀ ਕਰਦਾ ਗੱਜ ਕੇ ਆਪ ਕੋ ਸਤਨਾਮ ਸ੍ਰੀ ਤੇ ਫੇਰ ਸਤਿਗੁਰੂ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਲਿਖਦੇ ਕਿਤੇ ਪਵਨ ਪਾਣੀ ਵਸੰਤਰ ਕਿਤੇ ਕਾਨ ਮਹੀਸ ਜਦੋਂ ਮਨੁੱਖ ਦੀ ਇਹ ਬੁੱਧੀ ਧਰਮ ਖੰਡ ਦੇ ਵਿੱਚੋਂ ਦਇਆ ਦੇ ਵਿੱਚ ਚਲੀ ਜਾਂਦੀ ਹੈ ਤੇ ਫਿਰ ਗਿਆਨ ਦੀਆਂ ਗੱਲਾਂ ਕਰਦਾ ਹੈ ਤੇ ਉਸ ਪਰਿ ਪੂਰਨ ਪਰਮੇਸ਼ਰ ਵਾਹਿਗੁਰੂ ਅਗਾਜ਼ ਬੋਧ ਦੇ ਗੁਣਾਂ ਨੂੰ ਗਾਉਂਦਾ ਹੈ ਸੇ ਸਤਿਗੁਰੂ ਜੀ ਕੀ ਕਹਿੰਦੇ ਜਦੋਂ ਬੁੱਧੀ ਇੱਥੇ ਪਹੁੰਦੀ ਹੈ ਕੇਤੇ ਪਵਨ ਪਾਣੀ ਵਸੰਤਰ ਕੇਤੇ ਕਾਲ ਮਹੇਸ਼ ਸਤਿਗੁਰੂ ਜੀ ਕਹਿੰਦੇ ਫੇਰ ਪਤਾ ਨਹੀਂ ਕਿੰਨੇ ਤਰ ਤਰ੍ਹਾਂ ਦੀ ਪਵਨ ਹਵਾ ਵਗਦੀ ਹੈ ਕਿੰਨੇ ਪ੍ਰਕਾਰ ਦੇ ਪਾਣੀ ਨੇ ਵਸੰਤਰ ਇੱਕ ਆਪਾ ਅੱਗ ਚੁੱਲ੍ਹੇ ਦੇ ਵਿੱਚ ਬਾਲਦੇ ਹਾਂ ਪਤਾ ਨਹੀਂ ਕਿੰਨੇ ਪ੍ਰਕਾਰ ਦੀ ਅੱਗ ਹੈ ਕਿੰਨੇ ਕਾਲ ਕਹਿੰਦੇ ਨੇ ਕਿੰਨੇ ਕ੍ਰਿਸ਼ਨ ਭਗਵਾਨ ਨੇ ਮਹੇਸ਼ ਕਹਿੰਦੇ ਨੇ ਕਿੰਨੇ ਵਾਹਿਗੁਰੂ ਬ੍ਰਹਮਾ ਹੈ ਸ਼ਿਵ ਜੀ ਹੈ ਗੱਜ ਕੇ ਆਖੋ ਸਤਨਾਮ ਧਰੀ ਤੇ ਬਰਮੇ ਘਾੜਤ ਘੜੀ ਹੈ ਰੂਪ ਰਾਵ ਕੇ ਵੇਸ ਆਪਾਂ ਕਹਿੰਦੇ ਬ੍ਰਹਮਾ ਹੈ ਪੀ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਜਦੋਂ ਮਨੁੱਖ ਦੀ ਸੁਰਤੀ ਧਰਮ ਖੰਡ ਦੇ ਵਿੱਚ ਜਿਹੜਾ ਜਾਂਦੀ ਹੈ ਤੇ ਦਇਆ ਦਾ ਜਨਮ ਹੁੰਦਾ ਹੈ ਤੇ ਉੱਥੇ ਉਹ ਸੁਰਤੀ ਦੇ ਵਿੱਚ ਇਹ ਨਹੀਂ ਪਤਾ ਕਿੰਨੇ ਬ੍ਰਹਿਮਾ ਮਨੁੱਖ ਦੀ ਦੁਨੀਆ ਦੀ ਘਾੜ ਘੜੀ ਜਾਂਦੇ ਨੇ ਰੂਪ ਰੰਗ ਕੇ ਵੇਸ ਕਿੰਨੇ ਰੂਪ ਨੇ ਕਿੰਨੇ ਰੰਗ ਨੇ ਕਿੰਨੇ ਉਹਦੇ ਵੇਸ ਨੇ ਬ੍ਰਹਿਮਾਂ ਦੇ ਕੱਜ ਕੇ ਆਖੋ ਸਤਨਾਮ 3 ਇਹ ਦੀਏ ਕਰੋ ਭੂਮੀ ਮੇਰ ਕੀਤੀ ਕੀਤੀ ਧੂਪ ਦੇਸ ਧਿਆਨ ਦੇ ਨਾ ਇੱਕ ਤਾਂ ਇਹ ਧਰਤੀ ਹੈ ਜਿਹਦੇ ਉੱਤੇ ਆਪਾਂ ਬੈਠੇ ਇੱਕ ਮੇਰੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਲਿਖਦੇ ਕਹਿੰਦੇ ਪਤਾਲਾ ਪਤਾਲ ਇਹਦਾ ਭਾਵ ਇਹ ਐ ਨਹੀਂ ਪਤਾ ਨਹੀਂ ਕਿੰਨੀਆਂ ਧਰਤੀਆਂ ਤੇ ਕਿੰਨੇ ਦਰਿਆ ਧਰਤੀਆਂ ਦੇ ਉੱਤੇ ਚੱਲੀ ਜਾਂਦੇ ਨੇ ਧਰਤੀ ਹੋਰ ਪਰੇ ਹੋਰ ਹੋਰ ਵਿਗਿਆਨੀਆਂ ਨੇ ਵੀ ਸੱਲ ਮਾਰ ਕੇ ਦੇਖਿਆ ਕਿ ਸ਼ਾਇਦ ਅਸੀਂ ਧਰਤੀ ਤੱਕ ਉਸ ਪਹੁੰਚ ਕਰ ਪਹੁੰਚ ਜਾਈਏ ਆਖੀਰੀ ਜਦੋਂ ਇਹਨਾ ਤਾਪ ਮਾਲ ਹੋ ਗਿਆ ਵਧ ਗਿਆ ਉਹਨਾਂ ਨੂੰ ਉਹ ਵੀ ਪਾੜ ਬੰਦ ਕਰਨਾ ਪੈ ਗਿਆ ਕੱਜ ਕਿ ਆਪ ਕੋ ਸਤਿਨਾਮ ਸ੍ਰੀ ਗਦੀਏ ਕਰਉ ਭੂਮੀ ਮੇਰ ਕੀਤੀ ਕੀਤੀ ਧੂਪ ਦੇਸਾ ਕਿੰਨੀਆਂ ਧਰਤੀਆਂ ਨੇ ਧਰੂ ਇੱਕ ਨਹੀਂ ਪਤਾ ਨਹੀਂ ਕਿੰਨੇ ਧਰੂ ਉਹਦੇ ਵਾਹਿਗੁਰੂ ਉਹਦੇ ਦਰ ਤੇ ਉਹਦੀ ਵਡਿਆਈ ਕਰੀ ਜਾਂਦੇ ਕਿਤੇ ਇੰਦਰ ਤਾਂ ਸੂਰ ਕਿਤੇ ਕਿਤੇ ਮੰਨਰ ਦੇਸ ਕਿੰਨੇ ਇੰਦਰ ਦੇਵਤੇ ਨੇ ਇੱਕ ਇੰਦਰ ਦੇਵਤਾ ਨਹੀਂਗਾ ਪਤਾ ਨਹੀਂ ਉਹਦੇ ਦਰ ਤੇ ਕਿੰਨੇ ਇੰਦਰ ਦੇਵਤੇ ਨੇ ਕਿੰਨੇ ਸੂਰਜ ਤੇ ਕਿੰਦੇ ਚੰਦਰਮੇ ਨੇ ਆਪਾਂ ਤਾਂ ਦੋ ਹੀ ਦੇਖਦੇ ਆ ਨਾ ਗੁਰੂ ਨਾਨਕ ਦੇਵ ਜੀ ਕਹਿੰਦੇ ਬੇਅੰਤ ਹੀ ਇੰਦਰ ਦੇਵਤੇ ਨੇ ਬੇਅੰਤ ਹੀ ਸੂਰਜ ਤੇ ਚੰਦਰਮੇ ਨੇ ਕਿਤੇ ਮੰਡਲ ਦੇਸ ਕਿੰਨੇ ਹੀ ਖੰਡ ਬ੍ਰਹਮੰਡ ਦੇ ਦੇਸ ਚੱਕਰ ਲਾਉਣ ਵਾਲੇ ਗਏ ਤੇ ਸਿੱਧ ਬੁੱਧ ਨਾਦ ਕੀਤੀ ਕਿਤੇ ਦੇਵੀ ਬੇਸ ਉਹਦੇ ਦਰ ਤੇ ਇਹ ਸੁਰਤੀ ਦੇ ਵਿੱਚ ਪਹੁੰਚਣ ਦੇ ਨਾਲ ਇੰਨੀ ਸੁਰਤੀ ਬਣ ਜਾਂਦੀ ਹੈ ਪਤਾ ਨਹੀਂ ਕਿੰਨੇ ਸਿੱਧ ਨੇ ਕਿੰਨੇ ਬੁੱਧੀਵਾਲ ਨੇ ਕਿੰਨੇ ਹੀ ਉਹਦੇ ਦਰ ਤੇ ਨਾਸ ਨੇ ਚਾਰ ਨੇ ਪਤਾ ਨਹੀਂ ਕਿੰਨੇ ਨਾਸ ਕਿਤੇ ਦੇਵੀ ਵੇਸ ਆਪਾਂ ਕਹਿੰਦੇ 33 ਕਰੋੜ ਦੇਵੀ ਦੇਵਤਾ ਪਤਾ ਨਹੀਂ ਕਿੰਨੀ ਹੀ ਦੇਵੀ ਦੇਵਤੇ ਤੇ ਕਿੰਨੀ ਉਹਨਾਂ ਦੇ ਵੇਸ ਨੇ ਕਿਤੇ ਦੇਵ ਧਨ ਮਨ ਕਿਤੇ ਕਿਤੇ ਰਤਨ ਸਮੰਦ ਕਿੰਨੇ ਹੀ ਦੇਵਤੇ ਨੇ ਕਿੰਨੇ ਹੀ ਧਰਮ ਕਹਿੰਦੇ ਨੇ ਰਾਖਸ਼ ਨੇ ਮਨ ਕਹਿੰਦੇ ਨੇ ਮੋਨ ਧਾਰੀ ਬੈਠੇ ਨੇ ਪਤਾ ਨਹੀਂ ਹੁਣ ਸਮਾਧੀ ਦੇ ਵਿੱਚ ਬੈਠੇ ਨੇ ਕਿੰਨੇ ਹੀ ਰਤਨ ਨੇ ਤੇ ਕਿੰਨੇ ਹੀ ਰਤਨਾ ਦੇ ਸਮੁੰਦਰ ਨੇ ਗੱਜ ਕੇ ਆਖੋ ਸਤਨਾਮ ਸ੍ਰੀ ਇਹਨਾਂ ਦਾ ਅਪਾਰਾ ਵਾਰ ਨਹੀਂ ਬਿਆੰਤੀ ਹੈ ਕੇ ਤੀਰ ਖਾਣੇ ਕੇ ਤੀਰ ਬਾਣੇ ਕੇ ਤੇ ਪਾਦ ਨਰਿੰਦ ਕਿੰਨੇ ਪ੍ਰਕਾਰ ਦੇ ਭੋਜਨ ਨੇ ਖਾਣੀਆਂ ਨੇ ਕਿੰਨੀਆਂ ਪਛਾਵਾਂ ਨੇ ਕਿੰਨੇ ਪ੍ਰਕਾਰ ਦੀਆਂ ਬੋਲੀਆਂ ਨੇ ਕੇ ਤੇ ਪਾਦ ਨਰਿੰਦ ਧਿਆਨ ਮੇ ਨਾ ਮੇਰੇ ਪਾਤਸ਼ਾਹ ਗੁਰਬਾਣੀ ਦੇ ਅੰਦਰ ਸਾਨੂੰ ਸਮਝਾਉਂਦੇ ਨੇ ਕਿੰਨੇ ਹੀ ਕ੍ਰਿਸ਼ਨ ਭਗਵਾਨ ਨੇ ਕੀਤੀਆ ਸੁਰਤੀ ਸੇਵਾ ਕੀਤੀ ਨਾਨਕ ਅੰਤ ਨਯੰਤ ਕਿੰਨੇ ਪ੍ਰਕਾਰ ਦੇ ਸ਼ਬਦ ਨੇ ਤੇ ਕਿੰਨੇ ਪ੍ਰਕਾਰ ਦੇ ਸ਼ਬਦ ਦੀ ਅਰਾਧਨਾ ਕਰਨ ਵਾਲੇ ਸੁਰਤੀ ਨੂੰ ਜੋੜਨ ਵਾਲੇ ਨੇ ਨਾਨਕ ਅੰਤ ਨਯੰਤ ਉਹਨਾਂ ਦਾ ਕੋਈ ਅਰਥ ਪਾਰਾ ਵਾਰ ਨਹੀਂ ਗੱਜ ਕੇ ਆਪੋ ਸਤਨਾਮ ਸ੍ਰੀ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਧਿਆਨ ਦੇ ਨਾ ਇਹਦਾ ਜਿਹੜੀ ਪਉੜੀ ਆਪਾਂ ਸੁਣੀ ਆ ਨਾ ਇਹ ਬੰਦੇ ਜੀ ਜਦੋਂ ਸੁਰਤੀ ਧਰਮ ਖੰਡ ਦੇ ਵਿੱਚ ਉਤਰਦੀ ਹੈ ਤੇ ਉਦੋਂ ਦਇਆ ਦਾ ਜਨਮ ਹੁੰਦਾ ਹੈ ਇਹ ਉਸ ਬਾਰੇ ਵਰਣਨ ਕੀਤਾ ਗੁਰੂ ਨਾਨਕ ਦੇਵ ਮਹਾਰਾਜ ਨੇ ਉੱਪਰੀ ਪਉੜੀ ਦੇ ਉੱਤੇ ਤੇ ਤਨ ਆਦ ਬਲੋਦ ਕੋੜਿਆ ਆਨੰਦ ਧਿਆਨ ਦੇ ਨਾ ਜਦੋਂ ਬੰਦਾ ਗੁਰੂ ਨਾਨਕ ਦੇਵ ਮਹਾਰਾਜ ਜੀ ਪਹਿਲਾ ਧਰਮ ਖੰਡ ਬਾਰੇ ਦੱਸਿਆ ਹੁਣ ਮਨੁੱਖ ਦੀ ਜਦੋਂ ਸੁਰਤੀ ਗਿਆਨ ਖੰਡ ਦੇ ਵਿੱਚ ਚਲੀ ਜਾਂਦੀ ਹੈ ਧਿਆਨ ਦੇ ਨਾਲ ਸੁਰਤੀ ਇੰਨੀ ਉੱਚੀ ਚਲੀ ਜਾਂਦੀ ਹੈ ਕਿ ਉਹ ਸੁਰਤੀ ਦੇ ਵਿੱਚ ਕੀ ਹੁੰਦੇ ਨੇ ਇੱਥੇ ਨਾ ਬਨੋਂ ਕੋੜੇ ਆਨੰਦ ਨਾਦ ਕਹਿੰਦੇ ਨਿਕਲੇ ਮਨੋਦ ਕਹਿੰਦੇ ਨੇ ਚੋਤ ਤਮਸਨ ਕਿੰਨੇ ਪ੍ਰਕਾਰ ਦੇ ਸ਼ਬਦ ਨੇ ਗਾਉਣ ਵਾਲੇ ਨੇ ਤੇ ਉਹਦਾ ਆਨੰਦ ਮੰਨਣ ਵਾਲੇ ਨੇ ਗੱਜ ਕੇ ਆਖੋ ਸਤਨਾਮ ਸ੍ਰੀ ਸ਼ਰਮਖੰਡ ਦੀ ਬਾਣੀ ਰੂਪ ਹੁਣ ਗੁਰੂ ਨਾਨਕ ਦੇਵ ਮਹਾਰਾਜ ਇੱਥੇ ਬਾ ਸੁਣੀ ਸੁਰਤੀ ਦੀ ਘਾਟ ਤੇ ਖੜੀ ਜੰਗੀ ਇਹ ਅਵਸਥਾ ਹੈ ਜਿਵੇਂ ਪਹਿਲਾਂ ਅਵਸਥਾ ਧਰਮਖੰਡ ਦਇਆ ਦਾ ਜਨਮ ਹੋਇਆ ਜੇ ਹੁਣ ਸਰਮਖੰਡ ਦੇ ਵਿੱਚ ਬਹੁਤ ਸੋਹਣੀ ਸੂਰਤ ਘੜੀ ਜਾਂਦੀ ਹੈ ਸੁਰਤੀ ਦੀ ਇੱਕ ਵਾਰ ਗੱਜ ਕੇ ਆਖੋ ਸਤਨਾਮ ਸ੍ਰੀ ਇਹਦਾ ਘਾੜਤ ਘੜੀਆ ਬੁੱਧ ਰੂਪ ਉੱਥੇ ਘਾੜਤ ਇੰਨੀ ਘੜੀ ਜਾਂਦੀ ਹੈ ਇੰਨਾ ਸੋਹਣਾ ਸਰੂਪ ਬਣ ਜਾਂਦਾ ਹੈ ਇੰਨੀ ਸੋਹਣੀ ਸੁਰਤੀ ਬਣ ਜਾਂਦੀ ਹੈ ਮਨੁੱਖ ਦੀ ਉੱਥੇ ਇੱਕ ਕਿਨਕਾ ਜੈਨ ਵੀ ਹਉਮੈ ਤੇ ਹੰਕਾਰ ਤੇ ਮੈਂ ਨਹੀਂ ਆਉਂਦੀ ਉਦੇ ਅੰਦਰ ਦਵੈਤ ਭਾਵਨਾ ਨਹੀਂ ਆਉਂਦੀ ਉਹਦੇ ਵਿੱਚ ਤੇਰ ਮੇਰ ਨਹੀਂ ਆਉਂਦੀ ਆਪਾ ਭਾਵ ਖਾਤੂ ਹੋ ਜਾਂਦਾ ਗੱਜ ਕੇ ਆਖੋ ਸਤਨਾਮ ਸ੍ਰੀ ਜਿੰਮਾ ਖੰਬੀ ਇਹਦਾ ਮੈਂ ਵਰਣਨ ਕਰਦੇ ਕਥਾ ਕਰਦੇ ਬਾਹਰਲੇ ਸਰੂਪ ਦੀ ਤਾਂ ਕਥਾ ਹੋ ਸਕਦੀ ਹੈ ਪਰ ਅੰਦਰ ਦੀ ਕਥਾ ਨਹੀਂ ਹੋ ਸਕਦੀ ਗੱਜ ਕੇ ਆਖੋ ਸਤਨਾਮ ਸ੍ਰੀ ਗਾਂਗੀਆਂ ਗੱਲਾਂ ਕਥੀਆਂ ਨਾ ਜਾਹੀ ਉਹਦੀ ਇਹ ਗੱਲਾਂ ਉਹਦੀ ਕਥਾ ਉਹਦਾ ਵਰਣਨ ਨਹੀਂ ਕੀਤਾ ਜਾ ਸਕਦਾ ਜਿਹੜੀ ਇੰਨੀ ਸੋਹਣੀ ਸਰੂਪ ਉਹਦੀ ਅੰਦਰਲੀ ਘਾੜਤ ਖੜੀ ਜਾਂਦੀ ਹੈ ਜੇ ਕੋ ਕਹੇ ਪਿਛੈ ਪਛਤਾਈ ਜੇ ਕੋਈ ਉਹਦੀ ਅਵਸਥਾ ਦੱਸਣਾ ਚਾਹੀ ਉਹਦੇ ਬਾਰੇ ਵਰਣਨ ਕਰੇ ਨਾ ਮਾਮਕਨ ਉਹਦੇ ਵਾਸਤੇ ਆਪਾਂ ਦੱਸ ਹੀ ਨਹੀਂ ਸਕਦੇ ਇੰਡੀ ਤੁਰਕ ਤਗੜੀ ਸੁਰਤੀ ਹੋ ਜਾਂਦੀ ਹੈ ਕਿਉਂਕਿ ਇੱਕ ਦਾ ਬੰਦਾ ਕੁੰਡਾ ਨਾ ਉਹਦੇ ਅੰਦਰ ਪਤਾ ਨਹੀਂ ਕਿੰਨੇ ਬ੍ਰਹਮਾ ਆ ਜਾਂਦੇ ਕਿੰਨੇ ਇੰਦਰ ਆ ਜਾਂਦੇ ਕਿੰਨੇ ਦੇਵਤੇ ਆ ਜਾਂਦੇ ਕਿੰਨੇ ਦੇਵੀਗੋ ਆ ਜਾਂਦੇ ਕਿੰਨੇ ਭਗਤ ਆ ਜਾਂਦੇ ਕਿੰਨੇ ਯੋਧੇ ਆ ਜਾਂਦੇ ਕਿੰਨਾ ਬਲ ਆ ਜਾਂਦਾ ਜਿਵੇਂ ਬਾਬਾ ਦੀਪ ਸਿੰਘ ਦਾ ਵਰਣਨ ਕਰੀਏ ਬੰਦਾ ਸਿੰਘ ਬਹਾਦਰ ਦਾ ਵਰਣਨ ਕਰੀਏ ਤਾਲੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜੀ ਦਾ ਵਰਣਨ ਕਰੀਏ ਸਵਾ ਲੱਖ ਸੀ ਇੱਕ ਲੜਾਉ ਇੱਕ ਮਨੁੱਖ ਸਵਾ ਲੱਖ ਦੇ ਨਾਲ ਲੜਦਾ ਹੈ ਤੇ ਤੁਸੀਂ ਆਪ ਹੀ ਦੇਖ ਲਓ ਵੀ ਉਹਦੇ ਅੰਦਰ ਕਿੰਨਾ ਬਾਲ ਕਿੰਨੀ ਪਾਵਰ ਕਿੰਨੀ ਤਾਕਤ ਹੋਵੇਗੀ ਕੱਜ ਕੇ ਆਪੋ ਸਤਿਨਾਮ ਸ੍ਰੀ ਤ ਹੈ ਘੜੀਆ ਸੁਰਤ ਮਾਤਮਨ ਬੁੱਧ ਇਸ ਅਵਸਥਾ ਦੇ ਵਿੱਚ ਜਦੋਂ ਸ਼ਰਮਖੰਡ ਦੇ ਵਿੱਚ ਜਾਂਦਾ ਨਾ ਉਹਦੀ ਸੁਰਤੀ ਬਹੁਤ ਸੋਹਣੀ ਘੜੀ ਜਾਂਦੀ ਹੈ ਜਿਵੇਂ ਸੁਨਿਆਰਾ ਛਾਬਲੂ ਛਲੇ ਨੂੰ ਮੋਦਰੀ ਨੂੰ ਘੜਦਾ ਹੈ ਜਿਵੇਂ ਇੱਕ ਗੁਲਦਸਤਾ ਇਖਤਿਆਰ ਕਰਨ ਵਾਲਾ ਮਾਲੀ ਉਸ ਗੁਲਦਸਤੇ ਨੂੰ ਤਿਆਰ ਕਰਦਾ ਪਰ ਇਹਨਾਂ ਬਾਹਰਲੀ ਜਿਹੜੇ ਫਰਮਾਨ ਨੇ ਇਹਨਾਂ ਦੇ ਨਾਲ ਮੇਲ ਨਹੀਂ ਕਰਦਾ ਇਹ ਅੰਦਰ ਦਾ ਪ੍ਰਮਾਨ ਅੰਦਰ ਹੀ ਜਾਣਦਾ ਹੈ ਜਦ ਤੱਕੜੀ ਹੈ ਸਵਰਤ ਮਤ ਮੰਨ ਬੁੱਧ ਉੱਥੇ ਉਹਦੀ ਸੁਰਤੀ ਘੜੀ ਜਾਂਦੀ ਹੈ ਉਹਦੀ ਮਤ ਘੜੀ ਜਾਂਦੀ ਹੈ ਉਹਦੀ ਬੁੱਧੀ ਬਾਹ ਸੋਣੀ ਘੜੀ ਜਾਂਦੀ ਹੈ ਜਦ ਤੱਕੜੀ ਹੈ ਸੁਰਾਂ ਸਦਾ ਕੀ ਸਵਧ ਜਿਵੇਂ ਹਰਮੋਨਾਂ ਦੀਆਂ ਜਿਹਾ ਆਵਾਜ਼ੀਆਂ ਸ਼ੁਰਾ ਨੂੰ ਘਾੜਤ ਘਟਕੇ ਪਾਇਆ ਜਾਂਦਾ ਤੇ ਫਿਰ ਉਹਦੀ ਟਿਊਨਿੰਗ ਕੀਤੀ ਜਾਂਦੀ ਹੈ ਇਸੇ ਤਰ੍ਹਾਂ ਉਸ انسان ਦੀ ਟਿਊਨਿੰਗ ਅੰਦਰੋਂ ਕੀਤੀ ਜਾਂਦੀ ਹੈ ਤੇ ਉਹ ਪ੍ਰਮਾਤਮਾ ਦੇ ਨਾਮ ਤੋਂ ਬਿਨਾ ਹੋਰ ਕੋਈ ਆਵਾਜ਼ ਨਹੀਂ ਨਿਕਲਦੀ ਗੱਜ ਕੇ ਆਖੋ ਸਤਿਨਾਮ ਸ਼੍ਰੀ ਤੂੰ ਤੂੰ ਕਰਦਾ ਤੂੰ ਹੋਆ ਮਜਮਹਿ ਰਹਾ ਨਾ ਹੂੰ ਜਦ ਆਪਾ ਪਰਕਾਰ ਮਿਟ ਗਿਆ ਜਦ ਦੇਖੂ ਤਦ ਤੂੰ ਹੁਣ ਆਪਾ ਭਾਵੇ ਖਤਮ ਹੋ ਗਿਆ ਆਵਲ ਅਲਹਿ ਨੂਰ ਉਪਾਇ ਕੁਦਰਤ ਕੇ ਸਾ ਬੰਦੀ ਏਕ ਨੂਰ ਦੇ ਸਭ जग ਉਪਜਿਆ ਕੋਲ ਭਲੇ ਕੋ ਮੰਦੀ ਹਮ ਨਹੀਂ ਚੰਗਾ ਬੁਰਾ ਨਹੀਂ ਕੋਈ ਪਰਨਵਦਨਾਂ ਦਾ ਰਸ ਸੋ ਸਭਨਾ ਜੀਆਂ ਦਾ ਇੱਕ ਦਾਤਾ ਸੋ ਮੈਂ ਵਿਸਰਨਾ ਜਾਈ ਇਹ ਅਵਸਥਾ ਬਰ ਜਾਂਦੀ ਜਿਹੜੇ ਆ ਸ਼ਬਦ ਸੁਣਦੇ ਧਿਆਨ ਦੇਣਾ ਮੇਰੇ ਪਾਸ਼ਾਨੇ ਤੇ ਸ਼ਰਮਖੰਡ ਦੇ ਵਿੱਚ ਆਹ ਚੀਜ਼ਾਂ ਦਸੀਆਂ ਵੀ ਉਸ ਇਨਸਾਨ ਦੀ ਅੰਦਰਲੀ ਬਹੁਤ ਸੂਣੀ ਘਾੜ ਦਕੜੀ ਜਾਂਦੀ ਹੈ ਤੇ ਜਦੋਂ ਸਤਿਗੁਰੂ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਥੇ 7ਵੀਂ ਪੌੜੀ ਦੇ ਵਿੱਚ ਹੀ ਸੁਰਤੀ ਜਾਂਦੀ ਹੈ ਪਹਿਲਾਂ ਆਪਾਂ ਪੜਿਆ ਸੀ ਧਰਮਖੰਡ ਫੇਰ ਪੜਿਆ ਸ਼ਰਮਖੰਡ ਹੁਣ ਇੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਿਹੜਾ ਸ਼ਬਦ ਆਇਆ ਹੈ ਤੇ ਸਤਿਗੁਰੂ ਜੀ ਕਹਿੰਦੇ ਹੁਣ ਕਰਮਖੰਡ ਦੇ ਵਿੱਚ ਪਹੁੰਚ ਜਾਣਾ ਤੇ ਜਦੋਂ ਮਨੁੱਖ ਕਰਮਖੰਡ ਦੇ ਵਿੱਚ ਪਹੁੰਚ ਜਾਂਦਾ ਕਰਮ ਕੀ ਹੈ ਚੰਗਾ ਕਰਮ ਚੰਗਾ ਕੰਮ ਕਰਦਾ ਚੰਗਾ ਕਰਮ ਬਣਦੀ ਤਕਦੀਰ ਬਣਦਾ ਭਾਗ ਬਣਦਾ ਬੱਥੇ ਦਾ ਲੇਖ ਬਣ ਪਿਛਲੇ ਪੂਰਬਲੇ ਕੀਤੇ ਹੋਏ ਚੰਗੇ ਮਾੜੇ ਕਰਮ ਭੋਗੀ ਜਾਂਦੇ ਤੇ ਇਸ ਮਨੁੱਖੇ ਜਨਮ ਦੇ ਵਿੱਚ ਆ ਕੇ ਆਪਾਂ ਆਪ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਵਿਚਾਰ ਕਰਕੇ ਇਹ ਦੇਖਣਾ ਵੀ ਕੀ ਚੰਗਾ ਤੇ ਕੀ ਮਾੜਾ ਸਮਝ ਸੋਚ ਕੇ ਆਪਣਾ ਕੰਮ ਤੇ ਕਰਮ ਬਣਾਉਣਾ ਗੱਜ ਕੇ ਆਖੋ ਸਤਨਾਮ ਸ੍ਰੀ ਕੋਈ ਵੀ ਜ਼ਿਮੀਂਦਾਰ ਭਰਾ ਆਪਣੀ ਜ਼ਮੀਨ ਦੇ ਵਿੱਚ ਪੋਲੀ ਜਾਂ ਕੰਡੇ ਜਾਂ ਪਖੜਾ ਨਹੀਂ ਵੇਚਦਾ ਬੀਜਣ ਤੋਂ ਪਹਿਲਾਂ ਉਸ ਜ਼ਮੀਨ ਨੂੰ ਉਸ ਧਾਣੇ ਨੂੰ ਉਸ ਬੀਜ ਨੂੰ ਸ਼ੁੱਧ ਕਰਦਾ ਤੇ ਸਤਗੁਰੂ ਜੀ ਇਹੀ ਤਾਂ ਗੱਲ ਦੱਸਦੇ ਨੇ ਕਹਿੰਦੇ ਸੁਰਤੀ ਤੈਨੂੰ ਦਿੱਤੀ ਹੈ ਜ਼ਮੀਨ ਇਹਦੇ ਵਿੱਚ ਜਿਹੜਾ ਤੂੰ ਕੰਮ ਕਰਦਾ ਇਹ ਕਰਮ ਸਮਝ-ਸੋਚ ਕੇ ਬੀਜ ਕੇ ਆਖੋ ਸਤਨਾਮ ਵਰੀ ਹੁਣ ਕਰਮਖੰਡ ਦੇ ਵਿੱਚ ਜਦੋਂ ਪਹੁੰਚਦੇ ਕਰਮਖੰਡ ਕੀ ਬਾਣੀ ਜੋਰ ਬਹੁਤ ਬਲ ਵਾਲੀ ਹੁੰਦੀ ਹੈ ਜੋਰ ਵਾਲੀ ਹੁੰਦੀ ਹੈ ਜਦੋਂ ਕਰਮਖੰਡ ਦੇ ਵਿੱਚ ਸੁਰਤੀ ਪਹੁੰਚਦੀ ਹੈ ਤੇ ਤਾਂ ਹੋਰ ਨੇ ਕੋਈ ਹੋਰ ਉਹ ਸੁਰਤੀ ਦੇ ਵਿੱਚ ਕੋਈ ਹੋਰ ਨਹੀਂ ਪਹੁੰਚ ਸਕਦਾ ਇਹ ਜੋਧ ਮਹਾਮਲਸੂਰ ਉੱਥੇ ਬਹੁਤ ਤਕੜੇ ਯੋਧੇ ਹੁੰਦੇ ਨੇ ਇਸ ਵਿੱਚ ਵਿੱਚ ਏਵੇਂ ਪਾਸ਼ਾ ਦਾ ਵਰਣਨ ਕਰੀਏ ਤੈਨੂੰ ਮੈਂ ਆਰਾਮ ਰਿਹਾ ਭਰਪੂਰਾ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੋਈ ਗੱਲ ਨਹੀਂ ਨਹੀਂ ਤਾਂ ਸਿੱਧੋ ਸਿੱਧਾ ਮਹਿਮਾ ਮਾਹੀ ਉੱਥੇ ਪਰਮਾਤਮਾ ਦੀ ਵਡਿਆਈ ਹੁੰਦੀ ਆ ਦੂਜੀ ਤੀਜੀ ਗੱਲ ਨਹੀਂ ਹੁੰਦੀ ਤਾਂ ਕਿ ਰੂਪ ਨਾ ਕਥਨੇ ਜਾਏ ਉਹਦੇ ਰੂਪ ਕਥਨ ਨਹੀਂ ਕੀਤੇ ਜਾ ਸਕਦੇ ਉਸ ਅਵਸਥਾ ਵਿੱਚ ਨਾਉ ਮਰਨ ਠਾਗੇ ਜਾਏ ਨਾ ਆਤਮਕੋ ਮੌਤ ਮਰਦਾ ਹੈ ਤੇ ਨਾ ਹੀ ਉਹਨੂੰ ਦੁਨੀਆਂ ਦੀ ਮਾਇਆ ਕਿਸੇ ਪ੍ਰਕਾਰ ਦੀ ਠੱਗ ਸਕਦੀ ਹੈ ਜਿਨ ਕਾ ਆਰਾਮ ਸਹਿ ਮਨ ਮਾਹੇ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਤੇ ਗਿਆਨ ਵਸਿਆ ਤੇ ਭਗਤ ਵਸ ਹੈ ਕਿ ਲੋ ਪਤਾ ਨਹੀਂ ਕਿੰਨੇ ਪ੍ਰਕਾਰ ਦੇ ਭਗਤ ਤੇ ਸੰਤ ਤੇ ਯੋਧੇ ਤੇ ਮਹਾਪੁਰਸ਼ ਵਸਦੇ ਨੇ ਉਸ ਵਰਤੀ ਦੇ ਵਿੱਚ ਪਰ ਆਨੰਦ ਸੱਜਾ ਮਨ ਸੋਈ ਉਹ ਹਮੇਸ਼ਾ ਆਨੰਦ ਦੇ ਵਿੱਚ ਖੜਾਓ ਵਿੱਚ ਰਹਿੰਦੀ ਹੈ ਖੁਸ਼ੀ ਹੋਵੇ ਗਮੀ ਹੋਵੇ ਸੱਚ ਖੰਡ ਵਸਿਆ ਨਿਰੰਕਾਰ ਜਿਵੇਂ ਆਪਾਂ ਕਹਿੰਦੇ ਸੱਚ ਖੰਡ ਵਿੱਚ ਨਿਰੰਕਾਰ ਵਸਦਾ ਉਹਦੀ ਸੁਰਤੀ ਦੇ ਵਿੱਚ ਹੀ ਨਿਰੰਕਾਰ ਵਸਦਾ ਕਰ ਕਰ ਵੇਖੈ ਨਦਰ ਮਿਹਾਲ ਆਪਣੀ ਇਸ ਸ੍ਰਿਸ਼ਟੀ ਨੂੰ ਪੈਦਾ ਕਰਕੇ ਉਹਨੂੰ ਵੇਖ ਕੇ ਤੇ ਖੁਸ਼ ਹੋ ਰਿਹਾ ਤੇ ਖੰਡ ਮੰਡਲ ਵਰ ਭਾਂਡਾ ਉਹ ਸੁਰਤੀ ਦੇ ਵਿੱਚ ਖੰਡ ਬ੍ਰਹਿਮੰਡ ਦਿਸਦੇ ਨੇ ਜੇ ਕੋ ਕਥਾ ਤੇ ਅੰਤ ਨਹੀਂ ਅੰਤ ਜੇ ਕੋਈ ਉਸ ਪਰਮਾਤਮਾ ਨੇ ਅੰਤ ਵਾਰੇ ਨੂੰ ਕਤਲ ਕੀਤਾ ਜਾਵੇ ਤਾਂ ਉਹਨੂੰ ਗਿਆੰਤੀ ਕਹਿੰਦੇ ਨੇ ਤੇ ਤਾਂ ਲੋ ਲੋ ਆਕਾਰ ਉਹਦਾ ਹੁਕਮ ਚੱਲਿਆ ਜਿਵੇਂ ਜਿਵੇਂ ਹੁਕਮ ਤੇ ਵਾ ਤੇ ਵਕਾਰ ਜਿਵੇਂ ਜਿਵੇਂ ਉਹ ਹੁਕਮ ਕਰੀ ਜਾਂਦਾ ਓਵੇਂ ਉਹ ਸੰਸਾਰ ਦੀ ਕਾਰ ਚੱਲੀ ਜਾਂਦੀ ਵੇਖੈ ਵਿਗਸੈ ਕਰ ਵਿਚਾਰ ਉਹ ਵੇਖਦਾ ਤੇ ਵਿਚਾਰ ਕਰਦਾ ਤੇ ਰੋਜੀ ਦਿੰਦਾ ਨਾਨ ਕਥਨ ਕਰੜਾ ਸਾਰ ਇਹ ਬਾਤ ਕਥਨ ਨਾ ਮਮਕਨ ਉਹਦੀ ਵਿਚਾਰਨੀ ਹੋ ਸਕਦੀ ਨਾਨੇ ਕਥਨੇ ਕਰੜਾ ਸਾਰ ਜੱਤ ਪਹਾੜਾ ਧੀਰਜ ਸੁਨਿਆਰ ਆ ਸਾਰੀਆਂ ਚਾਰ ਪੰਜ ਜੜੀਆਂ ਪੌੜੀਆਂ ਦੇ ਪਿੱਛੇ ਚਾਰ ਪੌੜੀਆਂ ਸੁਣੀਆਂ ਤੇ ਹੁਣ ਪੰਜਵੀਂ ਪੌੜੀ ਸੁਣਦੇ ਆ ਇਹ ਸਾਰੇ ਜਪਜੀ ਸਾਹਿਬ ਦਾ ਨਚੋੜ ਹੈ ਜੱਤ ਪਹਾੜਾ ਧੀਰਜ ਸੁਨਿਆਰ ਆਪਣੇ ਜੱਤ ਨੂੰ ਪਹਾੜਾ ਬਣਾ ਜਾਵੇ ਤੇ ਜਿਹੜਾ ਸੁਨਿਆਰ ਹੈ ਉਹਨੂੰ ਧੀਰਜ ਨੂੰ ਸੁਨਿਆਰ ਬਣਾ ਕਰ ਲਵੇ ਜਾਣਦੇ ਨਾ ਜਿੱਮੇ ਸੁਨਿਆਰੇ ਦਾ ਇੱਥੇ ਉਦਾਹਰਣਾ ਦਿੱਤੀ ਹੈ ਵੀ ਸੁਨਿਆਰਾ ਉਸ ਮੰਦਰੀ ਦੀ ਉਸ ਸ਼ਾਦੀ ਦੀ ਉਸ ਸਿੰਗਲੀ ਦੀ ਕਿਵੇਂ ਘਾੜਤ ਘਟਦਾ ਹੈ ਤੇ ਸਤਿਗੁਰੂ ਜੀ ਇੱਥੇ ਮਤ ਦੀ ਘਾੜਤ ਦੱਸਦੇ ਕਹਿੰਦੇ ਜੱਤ ਪਹਾੜਾ ਜਿਹੜਾ ਪਹਾੜਾ ਹੁੰਦਾ ਸੁਨਿਆਰੇ ਕੋਲੇ ਉਹ ਜੱਤ ਨੂੰ ਬਨਾਲੇ ਧੀਰਜ ਸੁਨਿਆਰਾ ਜਿਹੜਾ ਸੁਨਿਆਰਾ ਹੈ ਉਸ ਨੂੰ ਧੀਰਜ ਸੁਨਿਆਰਾ ਬਨਾਲੇ ਐਰਨ ਮਤ ਜਿਹੜੀ ਆਪ ਦੀ ਮਾਤਾ ਉਹਨੂੰ ਐਰਨ ਬਨਾਲੇ ਵੇਦ ਹਥਿਆਰ ਜਿਹਦੇ ਉਹਦੇ ਕੋਲੇ ਹਥਿਆਰ ਹੁੰਦੇ ਆ ਗਿਆਨ ਨੂੰ ਹਥਿਆਰ ਬਨਾਲੇ ਭੌ ਖੱਲਾ ਜਿਹਦੇ ਉੱਤੇ ਖੱਲੇ ਦੇ ਉੱਤੇ ਰਾਖੀ ਉਹ ਘਾੜਤ ਘਟਦਾ ਹੈ ਅੰਦਰ ਪ੍ਰੇਮ ਪੈਦਾ ਕਰ ਲੇ ਅਗਰ ਨ ਤਪਤਾਓ ਜਿਹੜੀ ਅੱਗ ਮਚਦੀ ਹੈ ਉਹ ਪ੍ਰਮਾਤਮਾ ਦੇ ਤਪ ਦੀ ਅੱਗ ਤਿਆਰ ਕਰ ਲੇ ਭਾਂਡਾ ਭਾਉ ਜਿਹੜੇ ਭਾਂਡੇ ਦੇ ਵਿੱਚੋਂ ਘਾੜਤ ਘਟਦਾ ਹੈ ਪ੍ਰੇਮ ਵਾਲਾ ਭਾਉ ਵਾਲਾ ਪਾਣਾ ਤਿਆਰ ਕਰ ਲੇ ਅੰਬਰ ਤੇ ਢਾਲਾ ਉਹਦੇ ਵਿੱਚ ਅੰਮ੍ਰਿਤ ਰੂਪੀ ਬੂੰਦੀਆਂ ਢਾਲਾਂ ਪੈਂਦੀਆਂ ਤੇ ਉਹ ਘਾੜਤ ਘੜੀ ਜਾਂਦੀ ਭਾਣੇ ਦੀ ਪਾਉ ਬੁੱਧੀ ਦੀ ਕੜੀਏ ਸਾਵਧ ਸਜੀ ਟਕਸਾਲ ਉਸ ਅਵਸਥਾ ਦੇ ਵਿੱਚ ਉਸ ਟਕਤਾਲ ਦੇ ਵਿੱਚ ਬੰਦੇ ਦੀ ਸ਼ਬਦ ਦੇ ਨਾਲ ਮਤ ਦੀ ਘਾਟ ਘੜੀ ਜਾਂਦੀ ਜਿਨ ਕੋ ਨਜ਼ਰ ਕਰਮ ਤਿਨ ਕਾਰ ਪਰ ਉਹ ਹੀ ਕਰਦੇ ਜਿਨ੍ਹਾਂ ਦੇ ਉੱਤੇ ਪ੍ਰਮਾਤਮਾ ਦੀ ਨਜ਼ਰ ਹੁੰਦੀ ਹੈ ਉਹ ਹੀ ਇਹੀ ਕਾਰ ਵਿੱਚ ਲੱਗਦੇ ਨੇ ਨਾਨਕ ਨਜ਼ਰੀ ਨਜ਼ਰ ਨਿਹਾਲ ਫਿਰ ਉਹ ਨਦਰੋਂ ਨਦਰ ਨਿਹਾਲ ਹੋ ਜਾਂਦਾ ਸਲੋ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤ ਜਿਵੇਂ ਆਪਣੇ ਸਵਾਸ ਚੱਲਦੇ ਨੇ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਇਹ ਗਿਆਨ ਦੀਆਂ ਗੱਲਾਂ ਦੱਸ ਦੇਣ ਧਿਆਨ ਜਣਾ ਪਾਸਮਾ ਦੀ ਗੱਲ ਵੱਧ ਕੇ ਸਮਾਪਤੀ ਕਰਦੇ ਆ ਜਬਜੀਤ ਸਿੰਘ ਜੀ। ਪਮਨ ਗੁਰੂ ਪਾਣੀ ਮਤਾ ਮਾਤਾ ਧਰਤ ਮਹਾਤਾ ਜਿਵੇਂ ਗੁਰੂ ਦਾ ਸਤਕਾਰ ਕਰਦੇ ਏਵੇਂ ਹਵਾ ਦਾ ਪਾਣੀ ਦਾ ਤੇ ਇਸ ਧਰਤੀ ਮਾਤਾ ਦਾ ਭਾਵ ਸਮਝ ਲੈਣਾ ਵੀ ਇਹਨਾਂ ਦਿਨਾਂ ਚੀਜ਼ਾਂ ਨੂੰ ਅਸੀਂ ਸਾਫ਼ ਸੁਥਰਾ ਰੱਖਣਾ ਹੈ। ਇਹ ਦੇ ਵਿੱਚ ਸਾਡਾ ਘਰ ਹੈ ਤੇ ਜੇ ਇਹਨੂੰ ਸਾਫ਼ ਸੁਥਰਾ ਨਾ ਰੱਖਾਂਗੇ ਤੇ ਕੈਂਸਰ ਵਰਗੀਆਂ ਤੇ ਏਡਜ ਵਰਗੀਆਂ ਬਿਮਾਰੀਆਂ ਬਹੁਤ ਪ੍ਰਕਾਰ ਦੀਆਂ ਬਿਮਾਰੀਆਂ ਪੈਦਾ ਹੁੰਦੀਆਂ ਨੇ ਦਿਵਸ ਰਾਤ ਦੇ ਦਾਈ ਤੇ ਦਾਇਆ ਖੇ ਲੈ ਸਗਲ ਜਗਤ ਜਿਵੇਂ ਬੱਚਾ ਜੰਮਦਾ ਤੇ ਦਾਈ ਉਹਨੂੰ ਖੜਾਉਂਦੀ ਏ ਇਸੇ ਤਰ੍ਹਾਂ ਦਿਨ ਤੇ ਰਾਤ ਇਹ ਦਾਇਆ ਤੇ ਦਾਈ ਆ ਮਨੁੱਖ ਨੂੰ ਖੜਾਈ ਜੰਦੇ ਚੰਗੀਆਂ ਆਈਆਂ ਬਰਿਆਈਆਂ ਚੰਗੇ ਮਾਰੇ ਕੰਮ ਵਾਚਿਆ ਧਰਮ ਹਦੂਰ ਪ੍ਰਮਾਤਮਾ ਨੇ ਧਰਮ ਰਾਜ ਦੀ ਡਿਊਟੀ ਲਈ ਏ ਉੱਥੇ ਉਹਦੀ ਸ਼ਾਂਤ ਬੇਡ ਕਰਦੀ ਏ ਹਰ ਇੱਕ ਜੀਵ ਦੇ ਹਿਸਾਬ ਕਰ ਰਿਹਾ ਉnde ਉਹਦੇ ਕਰਮਾਂ ਦਾ ਨਿਮੇੜਾ ਹੁੰਦਾ ਹੈ ਕਰਮੇ ਆਪੋ ਆਪਣੀ ਜਿਹੜਾ ਮਨੁੱਖ ਕੋਈ ਚੰਗਾ ਕੰਮ ਕਰਦਾ ਕੋਈ ਮਾੜਾ ਕਰਦਾ ਇਹ ਨੇੜਾ ਕੀ ਦੂਰ ਮਾੜਾ ਕਰਮ ਕਰਕੇ ਦੂਰ ਹੋ ਜਾਂਦਾ ਤੇ ਚੰਗਾ ਕੰਮ ਕਰਕੇ ਉਹ ਚੰਗਾ ਕਰਮ ਨਾਲ ਲੈਂਦਾ ਪ੍ਰਮਾਤਮਾ ਦੇ ਗੁਰੂ ਦੇ ਨੇੜੇ ਹੁੰਦਾ ਜਿਨੇ ਨਾਮ ਤੇ ਆਇਆ ਕਿਸੇ ਮੁਸਲਮਾਨ Hindu ਵੀਰ ਨੇ ਜਾਂ ਸਿੱਖ ਨੇ ਕਿਸੇ ਨੇ ਵੀ ਪ੍ਰਮਾਤਮਾ ਨੂੰ ਧਿਆਉਣਾ ਕੀਤਾ ਗਏ ਮਸਾਕ ਦੇ ਕਾਲ ਉਹਨਾਂ ਦੀ ਮਸਾਕ ਤੇ ਕਮਾਏ ਕਹਾਰ ਕਮਾਈ ਕੀਤੀ ਹੋਈ ਕਾਲ ਥਾਂ ਪੈ ਗਈ ਨਾਨਕ ਦੇ ਮੁਖ ਉਜੜ ਕੇ ਤੀ ਛੁੱਟੀ ਨਾਲ ਉਹ ਆਪ ਵੀ ਤਰ ਜਾਂਦਾ ਤੇ ਆਪਣੇ ਸੰਗੀ ਸਾਥੀਆਂ ਨੂੰ ਵੀ ਦਾ ਦਿੰਦਾ ਭਾਵ ਉਹਦਾ ਜਨਮ ਮਰਨ ਸਵਾਰ ਲੈਂਦਾ 84 ਦੇ ਚੱਕਰ ਵਿੱਚ ਨਹੀਂ ਪੈਂਦਾ ਲੋਕ ਸੁਖੀ ਪਰਲੋਕ ਸੁਹੇਲੇ ਨਾਲ ਬਹਾਰ ਆਪੇ ਮਿਲੇ ਵਾਹਿ ਗੁਰੂ ਗੁਰ ਮੰਤਰ ਹੈ ਜਪ ਹੋਂ ਮੈਂ ਕੋਈ ਗੱਜ ਕੇ ਬੁਲਾਓ ਫਤਿਹ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ